ਸੋਢੀ ਸੁਲਤਾਨ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਜੈਤਸਰੀ ਰਾਗ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਛੇ ਸੌ ਸਤਾਨਵੇਂ ਦੇ ਉੱਤੇ ਸੁਭਾਇਮਾਨ ਹੈ। ਪਾਤਸ਼ਾਹ ਜੀ ਨੇ ਕਿਰਪਾ ਰਹਿਮਤ ਬਖਸ਼ਿਸ਼ ਕੀਤੀ ਹੈ। ਜੈਤਸਰੀ ਮਹੱਲਾ ਚੌਥਾ, ਘਰ ਪਹਿਲਾ ਚੌਪਦੇ। ਪਹਿਲੇ ਘਰ ਦੇ ਵਿੱਚ ਗਾਇਆ ਜਾਣ ਵਾਲਾ ਸ਼ਬਦ ਚਾਰ ਬੰਦਾਂ ਵਾਲਾ, ਇੱਕ ਓੰਕਾਰ ਪਰਮਾਤਮਾ ਇੱਕ ਹੈ, ਸਰਬ ਵਿਆਪਕ, ਜਰੇ ਜਰੇ ਦੇ ਵਿੱਚ ਵਸਿਆ ਹੋਇਆ ਸਤਿਗੁਰ ਪ੍ਰਸਾਦ, ਪਰ ਨਜ਼ਰ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਰਹਿਮਤ ਤੋਂ ਬਗੈਰ ਨਹੀਂ ਆਉਂਦਾ। ਗੁਰੂ ਤਰੁੱਠਦਾ ਹੈ ਤਾਂ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਨਾਲ ਸਾਂਝ ਪੈਂਦੀ ਹੈ, ਅਨੁਭਵ ਹੁੰਦਾ ਹੈ। ਮੇਰੇ ਹੀਅਰੇ ਰਤਨ ਨਾਮ ਹਰ ਵਸਿਆ। ਗੁਰੂ ਰਾਮਦਾਸ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਕਹਿੰਦੇ ਮੇਰੇ ਹਿਰਦੇ ਦੇ ਵਿੱਚ ਰਤਨ ਰੂਪੀ ਨਾਮ ਵਸ ਗਿਆ। ਕਦੋਂ ਵਸਿਆ? ਗੁਰ ਹਾਥ ਧਰਿਓ ਮੇਰੇ ਮਾਥਾ। ਕਹਿੰਦੇ ਮੇਰੇ ਗੁਰੂ ਨੇ ਤਰੁੱਠ ਕੇ ਕਿਰਪਾ ਕਰਕੇ ਰਹਿਮਤ ਕਰਕੇ ਮੇਰੇ ਸਿਰ ਦੇ ਉੱਪਰ ਆਪਣਾ ਰਹਿਮਤ ਭਰਿਆ ਮਿਹਰ ਭਰਿਆ ਹੱਥ ਰੱਖ ਦਿੱਤਾ। ਜਦੋਂ ਆਪਣਾ ਰਹਿਮਤ ਭਰਿਆ ਹੱਥ ਰੱਖਿਆ ਤੇ ਹੱਥ ਰੱਖਦੇ ਸਾਰ ਹੀ ਮੇਰੇ ਹਿਰਦੇ ਦੇ ਅੰਦਰ ਉਹ ਰਤਨ ਪ੍ਰਗਟ ਹੋ ਗਏ ਜਿਨ੍ਹਾਂ ਰਤਨਾਂ ਦੀ ਗੱਲ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਪਜੀ ਸਾਹਿਬ ਦੇ ਵਿੱਚ ਕੀਤੀ ਹੈ। ਮੱਤ ਵਿੱਚ ਰਤਨ ਜਵਾਹਰ ਮਾਨਕ। ਮੱਤ ਦੇ ਵਿੱਚ ਰਤਨ ਨੇ, ਜਵਾਹਰਲਾਤ ਨੇ, ਮਾਣਕ ਨੇ ਕੀਮਤੀ, ਪਰ ਪ੍ਰਗਟ ਕਦੋਂ ਹੁੰਦੇ ਨੇ? ਮੱਤ ਵਿੱਚ ਰਤਨ ਜਵਾਹਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੀ। ਜਦੋਂ ਪੂਰੇ ਗੁਰੂ ਦੀ ਇੱਕ ਸਿੱਖਿਆ ਸੁਣ ਲਈ ਤੇ ਉਸ ਸਿੱਖਿਆ ਤੇ ਚੱਲਣਾ ਸ਼ੁਰੂ ਕਰ ਦਿੱਤਾ ਤੇ ਦਤਾਰ ਪਿਤਾ ਜੀ ਕਹਿੰਦੇ ਨੇ, ਸਿੱਖਾ ਤੇਰੀ ਮੱਤ ਦੇ ਵਿੱਚੋਂ ਇਹ ਰਤਨ ਪ੍ਰਗਟ ਹੋਣੇ ਸ਼ੁਰੂ ਹੋ ਗਏ। ਤੇ ਇਹ ਐਸੇ ਰਤਨ ਨੇ ਭਾਗਾਂ ਵਾਲਿਓ ਜਿਹੜੇ ਨਾ ਗਵਾਚਣ ਦਾ ਡਰ ਹੈ, ਨਾ ਰੁੜਨ ਦਾ ਡਰ ਹੈ, ਨਾ ਸੜਨ ਦਾ ਡਰ ਹੈ। ਜਿਹਦੇ ਮੱਤ ਦੇ ਵਿੱਚ ਗੁਰੂ ਦੀ ਸਿੱਖਿਆ ਲੈ ਕੇ ਇਹ ਪ੍ਰਗਟ ਹੋਣ ਲੱਗ ਪਏ ਤੇ ਮਾਲਕ ਜੀ ਨੇ ਬਚਨ ਕਰ ਦਿੱਤੇ, ਗੁਰ ਕਾ ਬਚਨ ਬਸੇ ਜੀ ਨਾਲੇ, ਚਲ ਨਹੀਂ ਡੁੱਬੇ, ਤਸਕਰ ਨਹੀਂ ਲੇਵੇ, ਭਾ ਨਹੀਂ ਸਾਕੇ ਜਾਲੇ। ਪਾਤਸ਼ਾਹ ਜੀ ਕਹਿੰਦੇ ਨਾ ਚੋਰ ਚੁਰਾ ਸਕਦਾ ਏ, ਨਾ ਅੱਗ ਸਾੜ ਸਕਦੀ ਏ ਤੇ ਨਾ ਹੀ ਪਾਣੀ ਰੋੜ੍ਹ ਸਕਦਾ ਏ, ਜਿਹਦੇ ਹਿਰਦੇ ਦੇ ਵਿੱਚ ਇਹ ਰਤਨ ਆ ਕੇ ਵਸ ਗਏ। ਤੇ ਇਹ ਰਤਨ ਪ੍ਰਗਟ ਹੋਣ ਦਾ ਤਰੀਕਾ ਗੁਰੂ ਨਾਨਕ ਸਾਹਿਬ ਜੀ ਨੇ ਸਮਝਾ ਦਿੱਤਾ। ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਮਾਲਕ ਜੀ ਕਹਿੰਦੇ ਨੇ ਪਿਆਰਿਆ, ਮੇਰੇ ਪੂਰੇ ਗੁਰੂ ਨੇ ਇੱਕ ਸਿੱਖਿਆ ਸਮਝਾ ਦਿੱਤੀ ਹੈ, ਅਕਾਲ ਪੁਰਖ ਵਾਹਿਗੁਰੂ ਤੋਂ ਬਗੈਰ ਹੋਰ ਕੋਈ ਵੀ ਓਟ ਆਸਰਾ ਜ਼ਿੰਦਗੀ ਦੇ ਵਿੱਚ ਤੈਨੂੰ ਮੁਕਤੀ ਵਾਲੇ ਪਾਸੇ ਨਹੀਂ ਲਿਜਾ ਸਕਦਾ। ਸੰਸਾਰ ਦੇ ਵਿੱਚ ਭਾਗਾਂ ਵਾਲਿਓ ਜਿੰਨਾ ਚਿਰ ਜਿਉਂਦੇ ਹਾਂ ਤਦ ਤੱਕ ਇੱਕ ਦੂਜੇ ਨਾਲ ਦੋਸਤੀ, ਰਿਸ਼ਤੇਦਾਰੀ, ਭਾਈਚਾਰਕ ਸਾਂਝ ਰੱਖਣੀ ਹੈ, ਉਤੋਂ ਬਾਣੀ ਮੁਨਕਰ ਨਹੀਂ ਹੈ। ਪਰ ਜਿਹੜੀ ਮੁਕਤੀ ਦੀ ਗੱਲ ਹੈ, ਜੋ ਸੁਚੱਜੇ ਜੀਵਨ ਦੀ ਗੱਲ ਹੈ, ਉਹ ਗੁਰੂ ਕੋਲੋਂ ਤੇ ਗੁਰੂ ਦੇ ਪਿਆਰਿਆਂ ਕੋਲੋਂ ਮਿਲਦੀ ਹੈ। ਹੋਰ ਕੋਈ ਵੀ ਸਾਨੂੰ ਉਸ ਮਾਰਗ ਤੇ ਨਹੀਂ ਤੋਰ ਸਕਦਾ। ਤੇ ਗੁਰੂ ਰਾਮਦਾਸ ਜੀ ਕਿਰਪਾ ਕਰਦੇ ਨੇ, ਮੇਰੇ ਹੀਅਰੇ ਰਤਨ ਨਾਮ ਹਰ ਬਸਿਆ, ਗੁਰ ਹਾਥ ਧਰਿਓ ਮੇਰੇ ਮਾਥਾ। ਮੇਰੇ ਪੂਰੇ ਗੁਰੂ ਨੇ ਮੇਰੇ ਮੱਥੇ ਦੇ ਉੱਤੇ, ਮੇਰੇ ਸਿਰ ਤੇ ਹੱਥ ਰੱਖ ਦਿੱਤਾ। ਤੇ ਹੱਥ ਰੱਖਣ ਦੀ ਬਖਸ਼ਿਸ਼ ਕੀ ਹੋਈ? ਜਨਮ ਜਨਮ ਕੇ ਕਿਲ ਬਿਖ ਦੁਖ ਉਤਰੇ, ਗੁਰ ਨਾਮ ਦਿਓ ਰਿਨ ਲਾਥਾ। ਕਹਿੰਦੇ ਮੇਰੇ ਜਨਮਾਂ ਜਮਾਂਤਰਾਂ ਦੇ ਕੀਤੇ ਹੋਏ ਗੁਨਾਹ, ਪਾਪ, ਕੁਕਰਮ, ਇਹ ਸਾਰੇ ਦੇ ਸਾਰੇ ਲਹਿ ਗਏ। ਕਦੋਂ ਲੱਥੇ? ਗੁਰ ਨਾਮ ਦਿਓ ਰਿਨ ਲਾਥਾ। ਗੁਰੂ ਨੇ ਆਪਣਾ ਨਾਮ ਦੇ ਦਿੱਤਾ ਤੇ ਰਿਣ ਕਹਿੰਦੇ ਨੇ ਕਰਜ਼ਾ। ਜਦੋਂ ਗੁਰੂ ਨੇ ਆਪਣਾ ਨਾਮ ਦਿੱਤਾ ਤੇ ਮੇਰੇ ਅੰਦਰੋਂ ਉਹ ਕਰਜ਼ਾ ਲਹਿ ਗਿਆ। ਕਰਜ਼ਾ ਕਦੋਂ ਲਹਿੰਦਾ ਹੈ ਭਾਗਾਂ ਵਾਲਿਓ? ਜਿਹੜਾ ਦੁਨਿਆਵੀ ਕਰਜ਼ਾ ਏ, ਇਹ ਦੁਨਿਆਵੀ ਪਦਾਰਥ, ਦੁਨਿਆਵੀ ਦੌਲਤ ਇਕੱਠੀ ਕਰਕੇ ਤੇ ਕਰਜ਼ੇ ਵਾਲੇ ਨੂੰ ਵਾਪਸ ਮੋੜਨੀ ਪੈਂਦੀ ਹੈ। ਤੇ ਜਿਹੜਾ ਨਿਰੰਕਾਰੀ ਕਰਜ਼ਾ ਹੈ, ਜਿਹੜਾ ਸਾਡੇ ਕੀਤੇ ਹੋਏ ਗੁਨਾਹਾਂ ਦਾ ਕਰਜ਼ਾ ਏ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ ਵਾਲਾ ਕਰਜ਼ਾ ਏ ਕਿ ਅਸੀਂ ਆਪਣੀ ਕਿਰਤ ਕਰਕੇ ਤੇਰੇ ਨਾਲੋਂ ਵਿਛੜ ਗਏ ਹਾਂ, ਸਾਡੇ ਕੁਕਰਮ ਵੱਧ ਗਏ ਨੇ, ਗੁਣ ਘਟ ਗਏ ਨੇ। ਇਹ ਕਰਜ਼ਾ ਲਹਿਣਾ ਹੈ ਗੁਰੂ ਦੀ ਬਖਸ਼ਿਸ਼ ਦੇ ਨਾਲ, ਇਹ ਕਰਜ਼ਾ ਲਹਿਣਾ ਹੈ ਗੁਰੂ ਦੇ ਨਾਮ ਖਜ਼ਾਨੇ ਦੇ ਨਾਲ। ਜਦੋਂ ਦੁਨਿਆਵੀ ਧਨ ਵਧੇਗਾ, ਦੁਨੀਆ ਦੁਨਿਆਵੀ ਧਨ ਦੇ ਨਾਲ ਆਪਣਾ ਦੁਨਿਆਵੀ ਕਰਜ਼ਾ ਲਾਹ ਦਿੰਦੀ ਹੈ। ਤੇ ਗੁਰੂ ਅਰਜਨ ਸਾਹਿਬ ਜੀ ਨੇ ਬੜੇ ਪਿਆਰੇ ਜਿਹੇ ਬਚਨ ਕਹੇ ਭਾਗਾਂ ਵਾਲਿਓ। ਪਾਤਸ਼ਾਹ ਜੀ ਕਹਿੰਦੇ ਮੇਰੇ ਅੰਦਰ ਦਾ ਜਿਹੜਾ ਕਰਜ਼ਾ ਸੀ ਇਹ ਲਾਹੁਣ ਵਾਸਤੇ ਮੇਰੇ ਮਾਲਕ ਨੇ ਮੈਨੂੰ ਬੜਾ ਵੱਡਾ ਖਜ਼ਾਨਾ ਦਿੱਤਾ। ਹਮ ਧਨਵੰਤ ਭਾਖਟ ਸੱਚ ਨਾਏ, ਹਰ ਗੁਣ ਗਾਵੈ ਸਹਿਜ ਸੁਭਾਏ।
ਕਹਿੰਦੇ ਅਸੀਂ ਧੰਨਵਾਨ ਹੋ ਗਏ, ਵੱਡਿਆਂ ਭਾਗਾਂ ਵਾਲੇ ਹੋ ਗਏ। ਕਦੋਂ? ਜਦੋਂ ਮੈਂ ਆਪਣੇ ਬਾਪੂ ਦਾ ਖਜ਼ਾਨਾ ਖੋਲ ਕੇ ਦੇਖਿਆ। ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਦਾਨਾ। ਕਹਿੰਦੇ ਮੈਂ ਆਪਣੇ ਪਿਓ ਦਾਦੇ ਦਾ ਖਜ਼ਾਨਾ ਖੋਲ ਕੇ ਦੇਖਿਆ, ਗੁਰੂ ਨਾਨਕ ਸਾਹਿਬ ਜੀ ਤੱਕ ਦੀ ਬਾਣੀ ਵਿਚਾਰ ਪੜ੍ਹ ਕੇ ਵੇਖੀ, ਤੇ ਮੇਰੀ ਜਿਹੜੀ ਜ਼ਿੰਦਗੀ ਸੀ ਇਹ ਨੱਕਾ ਨੱਕ ਨਾਮ ਦੇ ਨਾਲ ਭਰ ਗਈ, ਖਜ਼ਾਨੇ ਦੇ ਨਾਲ ਭਰ ਗਈ। ਕਹਿੰਦੇ ਖਜ਼ਾਨਾ ਇੰਨਾ ਕੀਮਤੀ ਆ ਵਿਕਾਰਾਂ ਦਾ, ਆ ਜਨਮਾਂ ਜਨਮਾਂ ਦਾ ਜਿਹੜਾ ਕਰਜ਼ਾ ਸੀ, ਕਹਿੰਦੇ ਐਂ ਹੀ ਲੈ ਗਿਆ, ਕਿਉਂਕਿ ਉਹਦਾ ਜਿਹੜੀ ਕੀਮਤ ਹੈ ਉਹ ਹੀ ਬਹੁਤ ਜ਼ਿਆਦਾ ਗਈ। ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ। ਕਹਿੰਦੇ ਇੰਨੇ ਰਤਨ ਪ੍ਰਗਟ ਹੋ ਗਏ, ਇੰਨੀ ਕਿਰਪਾ ਹੋ ਗਈ, ਇਹ ਕਰਜ਼ੇ ਕੁਰਜ਼ੇ ਸਾਰੇ ਐਂ ਹੀ ਲੈ ਗਏ। ਭਾਗਾਂ ਵਾਲਿਓ, ਬਾਣੀ ਨੇ ਸਾਨੂੰ ਬੜਾ ਕੁਝ ਸਿਖਾਇਆ ਹੈ। ਬਾਣੀ ਬਹੁਤ ਕਿਰਪਾ ਕਰਦੀ ਹੈ, ਰਹਿਮਤ ਕਰਦੀ ਹੈ। ਅਰਦਾਸ ਸਾਡੀ ਹੈ, ਰਹਿਮਤ ਉਹਦੀ ਹੈ। ਅਰਦਾਸ ਕਰਦੇ ਰਹਿਣਾ ਜਿੰਨਾ ਚਿਰ ਰਹਿਮਤ ਨਹੀਂ ਹੁੰਦੀ। ਇਹ ਨਹੀਂ ਕਿ ਅਰਦਾਸ ਛੱਡ ਦੇਣੀ ਹੈ, ਗੁਰੂ ਦੀ ਸੰਗਤ ਕਰਨੀ ਹੈ। ਸੰਗਤ ਕਰਦਿਆਂ ਕਰਦਿਆਂ ਇੱਕ ਦਿਨ ਉਹ ਸਮਾਂ ਆਵੇਗਾ, ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੁੱਟੇ। ਛੁੱਟ ਤਾਂ ਅਸੀਂ ਇੱਕ ਅੱਖ ਝਮਕਣ ਦੇ ਸਮੇਂ ਦੇ ਵਿੱਚ ਹੀ ਜਾਣਾ ਹੈ, ਪਰ ਇਹ ਰੋਜ਼ ਦੀ ਸੰਗਤ, ਰੋਜ਼ ਦੀ ਵਿਚਾਰ, ਗੁਰਬਾਣੀ ਦਾ ਅਭਿਆਸ, ਸਤਿਗੁਰਾਂ ਦੇ ਅੱਗੇ ਨਮਸਕਾਰ ਕਰਨੀ, ਇਹ ਸਿਰਫ ਉਸ ਸਮੇਂ ਨੂੰ ਲੱਭਣ ਵਾਸਤੇ ਹੈ ਜਿਹੜਾ ਇੱਕ ਨਿਮਖ ਜਿੰਨਾ ਹੈ। ਜਿਵੇਂ ਬੱਚਾ ਵਿਦਿਆ ਪੜ੍ਹਨੀ ਸ਼ੁਰੂ ਕਰਦਾ ਏ, ਜਿਉਂ-ਜਿਉਂ ਵੱਡਾ ਹੋ ਜਾਂਦਾ ਏ, ਉਹਨੂੰ ਡਿਗਰੀਆਂ ਤੱਕ ਪਹੁੰਚ ਜਾਂਦਾ ਏ। ਉਹ ਡਿਗਰੀ ਤਾਂ ਇੱਕ ਐਲਾਨ ਹੈ, ਬੱਚੇ ਦਾ ਨਾਂ ਬੋਲ ਕੇ ਦੱਸਿਆ ਜਾਂਦਾ ਹੈ ਕਿ ਇਹ ਬੱਚਾ ਡਿਗਰੀ ਲੈ ਗਿਆ। ਉਹ ਡਿਗਰੀ ਤਾਂ ਇੱਕ ਮਿੰਟ ਦੇ ਵਿੱਚ ਬੋਲੀ ਜਾ ਸਕਦੀ ਹੈ, ਇੱਕ ਮਿੰਟ 'ਚ ਮਿਲ ਸਕਦੀ ਹੈ, ਉਹਨੂੰ ਸਨਮਾਨਿਤ ਮਿਲ ਸਕਦਾ ਹੈ, ਪਰ ਉਸ ਡਿਗਰੀ ਤੱਕ ਜਾਣ ਵਾਸਤੇ ਉਹ ਜਿਹੜੀਆਂ ਮਿਹਨਤ ਹੈ, ਰੋਜ਼ ਦੀ ਉਹਦੀ ਜ਼ਿੰਦਗੀ ਦਾ ਸੰਘਰਸ਼ ਹੈ, ਉਹ ਡਿਗਰੀ ਤੱਕ ਲੈ ਕੇ ਜਾਂਦਾ ਏ। ਤੇ ਇਦਾਂ ਹੀ ਪਾਤਸ਼ਾਹ ਜੀ ਕਹਿੰਦੇ ਨੇ, ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਨਿਮਕ ਸਿਮਰਤ ਜਿਤ ਛੁੱਟੇ। ਪਿਆਰਿਆ ਗਾਈ ਜਾ, ਇੱਕ ਦਿਨ ਉਹ ਸਮਾਂ ਆਏਗਾ ਜਦੋਂ ਦੁਨੀਆ ਦੇ ਨਕਸ਼ੇ ਤੇ ਤੈਨੂੰ ਖਿਲਾਰ ਕੇ ਮੇਰਾ ਮਾਲਕ ਕਹੇਗਾ ਕਿ ਅੱਜ ਤੋਂ ਬਾਅਦ ਤੇਰੀ ਵੀ ਵਡਿਆਈ ਸੰਸਾਰ ਕਰੇਗਾ।
ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾਂ। ਪਾਤਸ਼ਾਹ ਕਹਿੰਦੇ ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਨੂੰ ਇੱਕ ਮਨ ਇੱਕ ਚਿੱਤ ਕਰਕੇ ਯਾਦ ਕਰ ਲਿਆ, ਜਿਨ੍ਹਾਂ ਨੇ ਦਾਤੇ ਨੂੰ ਆਪਣੇ ਹਿਰਦੇ 'ਚ ਵਸਾ ਲਿਆ, ਤੇ ਦਾਤਾ ਕਹਿੰਦਾ ਆ ਪੁੱਤ ਹੁਣ ਤੇਰੀ ਵੀ ਵਡਿਆਈ ਦੁਨੀਆ ਕਰੇਗੀ। ਕਿਉਂ? ਕਿਉਂਕਿ ਪਹਿਲਾਂ ਮਾਲਕ ਦੀ ਵਡਿਆਈ ਤੇ ਮਾਲਕ ਨੇ ਫਿਰ ਆਪਣੀ ਸ਼ੋਭਾ ਵਧਾਉਣ ਵਾਸਤੇ ਆਪਣੇ ਬੱਚਿਆਂ ਦੀ ਵਡਿਆਈ ਕਰਵਾਉਣੀ ਸ਼ੁਰੂ ਕਰ ਦਿੱਤੀ। ਮਾਲਕ ਨੇ ਤਰੁੱਠ ਕੇ ਰਹਿਮਤ ਕਰਕੇ ਬਖਸ਼ਿਸ਼ ਕਰ ਦਿੱਤੀ। ਤੇ ਜਿਨ੍ਹਾਂ ਜਿਨ੍ਹਾਂ ਨੇ ਗੁਰੂ ਨਾਨਕ ਦੀ ਵਡਿਆਈ ਕੀਤੀ, ਸੱਤ ਸਾਲ ਭਾਈ ਲਹਿਣਾ ਜੀ ਨੇ ਗੁਰੂ ਨਾਨਕ ਦਾ ਹੁਕਮ ਮੰਨਿਆ ਤੇ ਸੱਤਾਂ ਸਾਲਾਂ ਬਾਅਦ ਮੇਰੇ ਮਾਲਕ ਨੇ ਕਿਹਾ ਆ ਲਹਿਣਿਆ ਤੈਨੂੰ ਅੰਗਦ ਬਣਾ ਦਈਏ। ਗੁਰੂ ਅੰਗਦ ਬਣ ਕੇ ਬੈਠ ਗਏ। ਕਦੋਂ? ਜਦੋਂ ਹੁਕਮ ਮੰਨਿਆ। ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ। ਭਾਗਾਂ ਵਾਲਿਓ, ਜਿਉਂ-ਜਿਉਂ ਹੁਕਮ ਮੰਨਦੇ ਜਾਵਾਂਗੇ ਤਿਉਂ-ਤਿਉਂ ਮਾਲਕ ਤਰੁੱਠਦਾ ਜਾਏਗਾ, ਰਹਿਮਤ ਕਰਦਾ ਜਾਏਗਾ। ਤੇ ਸਾਹਿਬ ਜੀ ਕਿਰਪਾ ਕਰ ਰਹੇ ਨੇ। ਗੁਰ ਨਾਮ ਦਿਓ ਰਿਨ ਲਾਥਾ, ਗੁਰੂ ਨੇ ਨਾਮ ਦਿੱਤਾ, ਕਰਜ਼ਾ ਸਾਰਾ ਲਹਿ ਗਿਆ। ਮੇਰੇ ਮਨ ਭਜ RAM ਨਾਮ ਸਭ ਅਰਥਾ। ਹੇ ਮੇਰਿਆ ਮਨਾ, ਹੁਣ ਕਰਜ਼ੇ ਤੋਂ ਫਾਰਗ ਹੋ ਗਿਆ ਤੇ ਇਹ ਨਾ ਹੋਵੇ ਫੇਰ ਚੜਾ ਕੇ ਬਹਿ ਜੀਂ, ਸੁਚੇਤ ਹੋ ਕੇ ਚੱਲਣਾ ਏ। ਤੇ ਉਹਦੇ ਵਾਸਤੇ ਕੀ ਕਰ, ਮੇਰੇ ਮਨ ਭਜ RAM ਨਾਮ ਸਭ ਅਰਥਾ। ਕਹਿੰਦੇ ਮੇਰਿਆ ਮਨਾ ਪਰਮਾਤਮਾ ਦਾ ਨਾਮ ਜਪਦਾ ਜਾ, ਵਾਹਿਗੁਰੂ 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 ਜਪਦਾ ਜਾ, ਅੰਦਰ ਬਿਰਤੀ ਦੇ ਵਿੱਚ ਟਿਕਾ ਲੈ। ਕਹਿੰਦੇ ਕਿਰਪਾ ਇੰਨੀ ਹੋ ਜਾਏਗੀ ਤੇਰੇ ਬਰਾਬਰ ਦਾ ਹੋਰ ਕੋਈ ਨਹੀਂ ਲੱਭਣਾ। ਤੇਰੇ ਤੇ ਇੰਨੀ ਬਖਸ਼ਿਸ਼ ਹੋ ਜਾਏਗੀ, ਇੰਨੀ ਰਹਿਮਤ ਹੋ ਜਾਏਗੀ। ਮੇਰੇ ਮਨ ਭਜ RAM ਨਾਮ ਸਭ ਅਰਥਾ, ਗੁਰ ਪੂਰੇ ਹਰ ਨਾਮ ਦ੍ਰਿੜਾਇਆ, ਬਿਨ ਨਾਮੇ ਜੀਵਨ ਬਿਰਥਾ। ਗੁਰੂ ਨੇ ਨਾਲ ਗੱਲ ਸਮਝਾ ਦਿੱਤੀ ਹੈ ਕਿ ਪਿਆਰਿਆ, ਪੂਰੇ ਗੁਰੂ ਦੇ ਨਾਮ ਤੋਂ ਬਗੈਰ ਜੀਵਨ ਵਿਅਰਥ ਚਲਾ ਜਾਂਦਾ ਹੈ। ਗੁਰੂ ਨੇ ਪੱਕਾ ਕਰਕੇ ਨਾਮ ਦੇ ਦਿੱਤਾ ਹੈ ਤੇ ਭਾਗਾਂ ਵਾਲਿਓ ਜਿਨੇ ਨਾਮ ਦੇ ਨਾਲ ਸਾਂਝ ਪਾ ਲਈ ਉਹਨਾਂ ਦਾ ਪਾਰ ਉਤਾਰਾ ਗੁਰੂ ਪਾਤਸ਼ਾਹ ਜੀ ਕਰ ਦਿੰਦੇ ਨੇ। ਤੇ ਜਿਨ੍ਹਾਂ ਨੇ ਨਾਮ ਨੂੰ ਛੱਡ ਦਿੱਤਾ ਉਹ ਜੀਵਨ ਵਿਅਰਥ ਗਵਾ ਕੇ ਚਲੇ ਜਾਂਦੇ ਨੇ। ਕਹੇ ਨਾਨਕ ਜਿਨ ਸੱਚ ਤਜਿਆ ਕੂੜੇ ਲਾਗੇ, ਤਿੰਨੀ ਜਨਮ ਜੂਏ ਹਾਰਿਆ। ਜਿਨ੍ਹਾਂ ਨੇ ਸੱਚ ਨੂੰ ਛੱਡ ਦਿੱਤਾ, ਝੂਠ ਦੇ ਨਾਲ ਲੱਗ ਗਏ, ਮਾਲਕ ਕਹਿੰਦੇ ਉਹ ਆਪਣਾ ਜਨਮ ਜੂਏ 'ਚ ਹਾਰਾ ਗਏ। ਉਹ ਜਿੱਤ ਕੇ ਨਹੀਂ ਗਏ, ਹਾਰ ਕੇ ਗਏ ਨੇ। ਇਹ ਖਿਆਲ ਰੱਖਣਾ ਇਹ ਭਾਗਾਂ ਵਾਲਿਓ, ਅਸੀਂ ਜ਼ਿੰਦਗੀ ਜਿੱਤ ਕੇ ਜਾਈਏ।
ਆਪਣਾ ਆਪਣਾ ਸੰਘਰਸ਼ ਸਾਰ ਸਾਰਿਆਂ ਨੇ ਜਾਰੀ ਰੱਖਣਾ ਹੈ, ਜਦ ਤੱਕ ਅੰਦਰੋਂ ਇੱਕ ਦ੍ਰਿੜਤਾ, ਵਿਸ਼ਵਾਸ, ਹਿੰਮਤ ਪੈਦਾ ਨਹੀਂ ਹੋ ਜਾਂਦੀ ਕਿ ਵਾਹ, ਗੁਰੂ ਦੀ ਕਿਰਪਾ ਹੋ ਗਈ, ਗੁਰੂ ਦੀ ਬਖਸ਼ਿਸ਼ ਹੋ ਗਈ। ਜਿਉਂ-ਜਿਉਂ ਗੁਰੂ ਰਹਿਮਤ ਕਰੀ ਜਾਂਦਾ ਹੈ, ਤਿਉਂ-ਤਿਉਂ ਚੜ੍ਹਦੀ ਕਲਾ ਦੇ ਵਿੱਚ ਜੀਵਨ ਤੁਰਿਆ ਜਾਂਦਾ ਏ। ਇਹ ਕਦੋਂ ਕਿੰਨੇ ਸਮੇਂ 'ਚ ਬਦਲ ਜਾਵੇ, ਇਹ ਤੇ ਦਾਤੇ ਦੀ ਮਰਜ਼ੀ ਹੈ, ਪਰ ਸਿਮਰਨ ਸੰਗਤ ਇਹ ਕਰਦੇ ਰਹਿਣਾ ਹੈ। ਬਿਨ ਗੁਰ ਮੂੜ ਭੈ ਹੈ ਮਨਮੁਖ, ਤੇ ਮੋਹ ਮਾਇਆ ਨਿਤ ਫਾਥਾ। ਬਗੈਰ ਗੁਰੂ ਤੋਂ ਮਨੁੱਖ ਮਨਮੁਖ ਹੋ ਗਿਆ, ਆਪਣੇ ਮਨ ਦੇ ਪਿੱਛੇ ਚੱਲਣ ਲੱਗ ਪਿਆ, ਮੋਹ ਤੇ ਤ੍ਰਿਸ਼ਨਾ ਦੇ ਵਿੱਚ ਫਸਦਾ ਜਾ ਰਿਹਾ ਹੈ। ਤਿਨ ਸਾਧੂ ਚਰਨ ਨਾ ਸੇਵੇ ਕਬਹੂ, ਜਿਹੜੇ ਤ੍ਰਿਸ਼ਨਾ ਦੇ ਅਧੀਨ ਹੋ ਗਏ, ਜਿਹੜੇ ਮਨ ਦੇ ਪਿੱਛੇ ਚੱਲਣ ਲੱਗ ਪਏ। ਗੁਰੂ ਰਾਮਦਾਸ ਪਾਤਸ਼ਾਹ ਕਿਰਪਾ ਕਰਦੇ ਨੇ, ਤਿਨ ਸਾਧੂ ਚਰਨ ਨਾ ਸੇਵੇ ਕਬਹੂ। ਉਹਨਾਂ ਨੇ ਕਦੇ ਸਤ ਸੰਗਤ ਨਹੀਂ ਕੀਤੀ, ਕਦੇ ਗੁਰਮੁਖਾਂ ਦੀ ਸੰਗਤ ਨਹੀਂ ਕੀਤੀ, ਕਦੇ ਉਹ ਆ ਕੇ ਚੰਗੇ ਵਿਚਾਰ ਨਹੀਂ ਸੁਣਦੇ, ਉਹ ਆਪਣੇ ਮਨ ਦੇ ਵਲਵਲਿਆਂ ਵਿੱਚ ਪੈ ਰਹਿੰਦੇ ਨੇ। ਤਿਨ ਸਾਧੂ ਚਰਨ ਨਾ ਸੇਵੇ ਕਬਹੂ, ਤਿਨ ਸਭ ਜਨਮ ਅਕਾਥਾ। ਉਹਨਾਂ ਦਾ ਜਨਮ ਵਿਅਰਥ ਚਲਾ ਗਿਆ, ਉਹਨਾਂ ਦਾ ਜਨਮ ਅਜਾਈਂ ਚਲਾ ਗਿਆ। ਮਾਲਕ ਜੀ ਕਿਰਪਾ ਕਰੋ, ਦੱਸੋ ਜਨਮ ਸਫਲਾ ਕਿਹਦਾ ਹੁੰਦਾ ਹੈ? ਤੇ ਮੇਰੇ ਮਾਲਕ ਜੀ ਫੇਰ ਕਿਰਪਾ ਕਰਦੇ ਨੇ, ਜਿਨ ਸਾਧੂ ਚਰਨ ਸਾਧ ਪਗ ਸੇਵੈ। ਕਹਿੰਦੇ ਉਹਨਾਂ ਦਾ ਜਨਮ ਸਫਲਾ ਹੈ ਭਾਗਾਂ ਵਾਲਿਓ, ਜਿਨ੍ਹਾਂ ਨੇ ਸਾਧੂ ਦੇ, ਗੁਰਮੁਖ ਜਨਾਂ ਦੇ, ਗੁਰੂ ਦੇ ਚਰਨਾਂ ਨੂੰ ਆਪਣੇ ਹਿਰਦੇ 'ਚ ਵਸਾਉਣਾ ਸ਼ੁਰੂ ਕਰ ਦਿੱਤਾ, ਗੁਰੂ ਦੇ ਸ਼ਬਦ ਨੂੰ ਹਿਰਦੇ 'ਚ ਵਸਾਉਣਾ ਸ਼ੁਰੂ ਕਰ ਦਿੱਤਾ, ਜਿਹੜੇ ਮਾਰਗ ਤੇ ਚਲਾਉਣ ਵਾਲੇ ਨੇ ਉਹਨਾਂ ਦੀ ਸੰਗਤ ਕਰਨੀ ਸ਼ੁਰੂ ਕਰ ਦਿੱਤੀ। ਆਪ ਜਪੇ ਅਵਰਾ ਨਾਮ ਜਪਾਵੇ ਦਾ ਸਿਧਾਂਤ ਗ੍ਰਹਿਣ ਕਰ ਲਿਆ। ਮਾਲਕ ਜੀ ਕਹਿੰਦੇ ਨੇ ਉਹਨਾਂ ਦਾ ਜੀਵਨ ਸਫਲਾ ਹੋ ਗਿਆ। ਜਿਨ ਸਾਧੂ ਚਰਨ ਸਾਧ ਪਗ ਸੇਵੈ, ਤਿਨ ਸਫਲਿਓ ਜਨਮ ਸਨਾਥਾ। ਕਹਿੰਦੇ ਉਹਨਾਂ ਦਾ ਜਨਮ ਸਫਲਾ ਹੋ ਗਿਆ, ਉਹਨਾਂ ਦਾ ਆਇਆ ਪ੍ਰਵਾਨ ਹੋ ਗਿਆ। ਮੋਕੋ ਕੀਜੇ ਦਾਸ ਦਾਸ ਦਾਸਨ ਕੋ। ਗੁਰੂ ਰਾਮਦਾਸ ਜੀ ਕਿੰਨੀ ਨਿਮਰਤਾ ਦੇ ਵਿੱਚ ਆ ਕੇ ਬੇਨਤੀ ਕਰਦੇ ਨੇ, ਕਹਿਣ ਲੱਗੇ, ਹੇ ਅਕਾਲ ਪੁਰਖ ਵਾਹਿਗੁਰੂ ਦਾਤਾ ਜੀ, ਮੈਨੂੰ ਉਹਨਾਂ ਗੁਰਮੁਖਾਂ ਦੇ ਦਾਸਾਂ ਦਾ ਦਾਸਾਂ ਦਾ ਦਾਸ ਬਣਾ ਲੈ, ਜਿਨ੍ਹਾਂ ਨੇ ਤੇਰੀ ਬਖਸ਼ਿਸ਼ ਨੂੰ ਪ੍ਰਾਪਤ ਕਰ ਲਿਆ, ਜਿਨ੍ਹਾਂ ਨੇ ਤੇਰੇ ਚਰਨਾਂ ਦਾ ਓਟ ਆਸਰਾ ਲੈ ਲਿਆ। ਮੌਕੋ ਕੀਜੇ ਦਾਸ ਦਾਸ ਦਾਸਨ ਕੋ, ਹਰ ਦਇਆ ਧਾਰ ਜਗਨਾਥਾ। ਜਗਤ ਦੇ ਮਾਲਕ ਕਿਰਪਾ ਕਰ, ਰਹਿਮਤ ਕਰ, ਬਖਸ਼ਿਸ਼ ਕਰ, ਸਾਡੇ ਜੀਵਨ ਨੂੰ ਸੁਖਾਲਾ ਬਣਾ ਦੇ।
ਹਮ ਅੰਧਲੇ ਗਿਆਨਹੀਨ ਅਗਿਆਨੀ। ਅਰਦਾਸ ਕਿਉਂ ਕਰਦੇ ਪਏ ਆ? ਕਿਉਂਕਿ ਅਸੀਂ ਅੰਧਲੇ ਹਾਂ, ਗਿਆਨ ਤੋਂ ਹੀਣੇ ਹਾਂ, ਅਗਿਆਨਤਾ ਦੇ ਵਿੱਚ ਲੱਗੇ ਹਾਂ। ਇਸ ਕਰਕੇ ਦਾਤਿਆ ਕਿਰਪਾ ਕਰ। ਗਿਆਨਹੀਨ ਅਗਿਆਨ ਪੂਜਾ, ਅੰਧ ਵਰਤਾਵਾ ਭਾਉ ਦੂਜਾ। ਗਿਆਨ ਤੋਂ ਹੀਣਾ ਮਨੁੱਖ ਅਗਿਆਨਤਾ ਦੀ ਪੂਜਾ ਕਰਦਾ ਏ ਤੇ ਅਗਿਆਨਤਾ ਨੂੰ ਹੀ ਅੱਗੇ ਅੱਗੇ ਵੰਡਦਾ ਹੈ। ਪਰ ਜਿਹੜਾ ਗੁਰੂ ਦੇ ਮਾਰਗ ਤੇ ਆ ਗਿਆ, ਉਹ ਗੁਰੂ ਦੀ ਸੇਵਾ ਕਰਦਾ ਹੈ, ਗੁਰੂ ਦੀ ਆਰਾਧਨਾ ਕਰਦਾ ਹੈ, ਗੁਰੂ ਦੇ ਸ਼ਬਦ ਨਾਲ ਜੁੜਦਾ ਹੈ ਤੇ ਸ਼ਬਦ ਨੂੰ ਹੀ ਅੱਗੇ ਪ੍ਰਚਾਰਦਾ ਹੈ। ਉਹ ਸ਼ਬਦ ਦਾ ਹੀ ਪ੍ਰਚਾਰ ਕਰੇਗਾ, ਉਹ ਆਪਣੇ ਨਾਲ ਨਹੀਂ, ਆਪਣੇ ਗੁਰੂ ਨਾਲ ਜੁੜੇਗਾ। ਤੇ ਮਾਲਕ ਜੀ ਕਿਰਪਾ ਕਰ ਰਹੇ ਨੇ। ਦਾਤਿਆ ਅਰਦਾਸ ਇਸ ਵਾਸਤੇ ਹੈ, ਹਮ ਅੰਧਲੇ ਗਿਆਨਹੀਨ ਅਗਿਆਨੀ, ਅਸੀਂ ਗਿਆਨ ਤੋਂ ਹੀਣੇ ਹਾਂ, ਅਗਿਆਨੀ ਹਾਂ। ਕਿਉ ਚਾਲੇ ਮਾਰਗ ਪੰਥਾ, ਤੇਰੇ ਮਾਰਗ ਤੇ ਚੱਲੀਏ ਕਿੱਦਾਂ, ਤੇਰੇ ਰਸਤੇ ਤੇ ਚੱਲੀਏ ਕਿੱਦਾਂ। ਹਮ ਅੰਧਲੇ ਕੋ ਗੁਰ ਅੰਚਲ ਦੀਜੇ, ਮਾਲਕਾ ਸਾਨੂੰ ਅੰਨਿਆਂ ਨੂੰ ਆਪਣੇ ਨਾਮ ਦਾ ਸੁਰਮਾ ਬਖਸ਼ਿਸ਼ ਕਰ, ਗਿਆਨ ਦਾ ਸੁਰਮਾ ਬਖਸ਼ਿਸ਼ ਕਰ, ਜਿਹਦੇ ਨਾਲ ਸਾਨੂੰ ਸਮਝ ਆ ਜਾਵੇ, ਅਸੀਂ ਤੇਰੇ ਮਾਰਗ ਤੇ ਚੱਲਣ ਜੋਗੇ ਹੋ ਜਾਈਏ। ਹਮ ਅੰਧਲੇ ਕੋ ਗੁਰ ਅੰਚਲ ਦੀਜੈ, ਜਨ ਨਾਨਕ ਚੱਲੇ ਮਿਲੰਥਾ। ਕਹਿੰਦੇ ਮਾਲਕਾ ਅਸੀਂ ਅੰਨੇ ਆ, ਸਾਨੂੰ ਆਪਣਾ ਪੱਲਾ ਫੜਾ ਦੇ, ਆਪਣਾ ਪੱਲਾ ਫੜਾ ਦੇ ਸਾਨੂੰ। ਹਮ ਅੰਧਲੇ ਕੋ ਗੁਰ ਅੰਚਲ ਦੀਜੇ, ਅੰਚਲ ਪੱਲਾ, ਆਪਣਾ ਪੱਲਾ ਫੜਾ, ਸਾਨੂੰ ਆਪਣੇ ਮਾਰਗ ਤੇ ਤੁਰਨ ਜੋਗੇ ਕਰ ਲਾ। ਜੇ ਉਹਦੇ ਭਾਗਾਂ ਵਾਲੇ ਕਿਸੇ ਨੂੰ ਦਿਸਦਾ ਨਾ ਨਾ ਹੋਵੇ, ਜਾਂ ਤੇ ਉਹਨੂੰ ਸੋਟੀ ਦਿੱਤੀ ਜਾਂਦੀ ਹੈ ਤੁਰਨ ਵਾਸਤੇ, ਜਾਂ ਉਹਦਾ ਹੱਥ ਫੜਿਆ ਜਾਂਦਾ ਹੈ, ਉਹਨੂੰ ਪੱਲਾ ਫੜਾਇਆ ਜਾਂਦਾ ਹੈ ਕਿ ਮੇਰੇ ਮਗਰ ਮਗਰ ਤੁਰਿਆ ਆ। ਉਹ ਸਜਾਖੇ ਦੇ ਮਗਰ ਮਗਰ ਤੁਰਿਆ ਜਾਂਦਾ ਹੈ। ਤੇ ਮਾਲਕ ਜੀ ਕਿਰਪਾ ਕਰਦੇ ਨੇ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਅਗਿਆਨੀ ਹਾਂ, ਗਿਆਨਹੀਨ ਹਾਂ, ਪਰ ਕਿਰਪਾ ਕਰ ਆਪਣਾ ਪੱਲਾ ਫੜਾ ਦੇ, ਆਪਣੇ ਗਿਆਨ ਦਾ ਸੁਰਮਾ ਬਖਸ਼ਿਸ਼ ਕਰ ਦੇ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਆਪਣੇ ਗਿਆਨ ਦਾ ਸੁਰਮਾ ਦੇ ਦੇ ਤੇ ਜਾਂ ਆਪਣਾ ਪੱਲਾ ਸਾਨੂੰ ਫੜਾ ਦੇ, ਸਾਡਾ ਪਾਰ ਉਤਾਰਾ ਕਰ ਦੇ। ਹਮ ਅੰਧਲੇ ਕੋ ਗੁਰ ਅੰਚਲ ਦੀਜੇ, ਜਨ ਨਾਨਕ ਚਲੇ ਮਲੰਥਾ। ਅੰਚਲ ਦਾ ਅਰਥ ਹੈ ਪੱਲਾ, ਮਲੰਥਾ ਦਾ ਅਰਥ ਹੈ ਮਿਲ ਕੇ ਚੱਲਣ ਜੋਗੇ ਹੋ ਜਾਈਏ। ਸੋ ਗੁਰੂ ਪਾਤਸ਼ਾਹ ਕਿਰਪਾ ਰਹਿਮਤ ਕਰਨ, ਆਇਆ ਸਾਡਾ ਪ੍ਰਵਾਨ ਹੋ ਜਾਵੇ ਤੇ ਅਸੀਂ ਸਵਾਸ ਸਵਾਸ ਸਾਰਿਆਂ ਨੇ ਸਿਮਰਨਾ ਹੈ, ਵਾਹਿਗੁਰੂ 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 ਵਾਹਿ।